ਇੱਕ ਪਿੰਡ ਵਿੱਚ ਇੱਕ ਬਹੁਤ ਹੀ ਉੱਚੀ ਪਹੁੰਚ ਵਾਲੇ peer baba ਰਹਿੰਦੇ ਸਨ। ਉਹਨਾਂ ਦੀਆਂ ਕਰਾਮਾਤਾਂ ਅਤੇ ਇਲਮ ਦੀ ਚਰਚਾ ਦੂਰ ਦੂਰ ਤੱਕ ਫੈਲੀ ਹੋਈ ਸੀ। ਉਹਨਾਂ ਕੋਲ ਕਈ ਮੁਰੀਦ ਆਉਂਦੇ ਸਨ, ਕੁਝ ਇਬਾਦਤ ਦੀ ਤਾਲੀਮ ਲੈਣ ਲਈ ਤਾਂ ਕੁਝ ਦੁਨਿਆਵੀ ਪਰੇਸ਼ਾਨੀਆਂ ਤੋਂ ਛੁਟਕਾਰਾ ਪਾਉਣ ਲਈ। ਇੱਕ ਦਿਨ ਇੱਕ ਮੁਰੀਦ ਉਹਨਾਂ ਕੋਲ ਆਇਆ ਅਤੇ ਆਖਣ ਲੱਗਾ, ਬਾਬਾ ਜੀ, ਮੈਂ ਚਾਹੁੰਦਾ ਹਾਂ ਕਿ ਮੈਂ ਵੀ ਤੁਹਾਡੀ ਤਰ੍ਹਾਂ ਅੱਲਾ ਦੇ ਕਰੀਬ ਹੋ ਜਾਵਾਂ। ਮੈਨੂੰ ਵੀ ਉਹ ਮੁਕਾਮ ਮਿਲੇ ਜਿੱਥੇ ਮੇਰੀਆਂ ਦੁਆਵਾਂ ਫੌਰਨ ਕਬੂਲ ਹੋ ਜਾਣ। peer baba ਮੁਸਕਰਾਏ ਅਤੇ ਆਖਿਆ, ਜੇ ਤੂੰ ਸੱਚੇ ਦਿਲ ਨਾਲ ਇਬਾਦਤ ਕਰੇਂਗਾ ਅਤੇ ਆਪਣੇ ਨਫਸ ਨੂੰ ਕਾਬੂ ਵਿੱਚ ਰੱਖੇਂਗਾ ਤਾਂ ਅੱਲਾ ਤੈਨੂੰ ਵੀ ਉਹ ਮੁਕਾਮ ਅਤਾ ਕਰੇਗਾ। ਮੁਰੀਦ ਨੇ ਵਾਅਦਾ ਕੀਤਾ ਕਿ ਉਹ ਪੂਰੀ ਤਰ੍ਹਾਂ ਇਬਾਦਤ ਵਿੱਚ ਡੁੱਬ ਜਾਵੇਗਾ। peer baba ਨੇ ਉਸ ਨੂੰ ਇੱਕ ਜੰਗਲ ਵਿੱਚ ਭੇਜ ਦਿੱਤਾ ਅਤੇ ਆਖਿਆ, ਇੱਕ ਸਾਲ ਤੱਕ ਇੱਥੇ ਹੀ ਰਹਿ ਕੇ ਇਬਾਦਤ ਕਰ, ਪਰ ਇੱਕ ਸ਼ਰਤ ਹੈ, ਤੂੰ ਕਿਸੇ ਵੀ ਹਾਲਤ ਵਿੱਚ ਕਿਸੇ ਇਨਸਾਨ ਤੋਂ ਕੁਝ ਨਹੀਂ ਮੰਗੇਂਗਾ, ਜੋ ਮਿਲੇਗਾ ਉਸੇ ਵਿੱਚ ਸਬਰ ਕਰੇਂਗਾ। ਮੁਰੀਦ ਨੇ ਪੂਰੀ ਸ਼ਿੱਦਤ ਨਾਲ ਇਬਾਦਤ ਸ਼ੁਰੂ ਕਰ ਦਿੱਤੀ। ਪਹਿਲਾਂ ਕੁਝ ਦਿਨ ਖਾਣ ਪੀਣ ਦੀ ਤਕਲੀਫ ਹੋਈ, ਪਰ ਫਿਰ ਅੱਲਾ ਦੀ ਰਹਿਮਤ ਨਾਲ ਕਦੇ ਉਸ ਨੂੰ ਫਲ ਮਿਲ ਜਾਂਦੇ, ਕਦੇ ਕੋਈ ਰਾਹੀ ਉਸ ਨੂੰ ਖਾਣਾ ਦੇ ਜਾਂਦਾ। ਹੌਲੀ ਹੌਲੀ ਇੱਕ ਸਾਲ ਬੀਤ ਗਿਆ। ਜਦ ਉਹ ਵਾਪਸ peer baba ਕੋਲ ਆਇਆ ਤਾਂ ਉਸ ਦੇ ਚਿਹਰੇ ਤੋਂ ਹੀ ਪਤਾ ਲੱਗ ਰਿਹਾ ਸੀ ਕਿ ਹੁਣ ਉਹ ਪਹਿਲਾਂ ਵਰਗਾ ਨਹੀਂ ਰਿਹਾ। ਉਸ ਦਾ ਚਿਹਰਾ ਨੂਰਾਨੀ ਹੋ ਚੁੱਕਾ ਸੀ ਅਤੇ ਅੱਖਾਂ ਵਿੱਚ ਅਦਭੁਤ ਸਕੂਨ ਸੀ। peer baba ਨੇ ਪੁੱਛਿਆ, ਹੁਣ ਦੱਸ, ਤੈਨੂੰ ਕੀ ਮਹਿਸੂਸ ਹੋਇਆ? ਮੁਰੀਦ ਬੋਲਿਆ, ਮੈਂ ਸਿੱਖਿਆ ਕਿ ਜਦੋਂ ਇਨਸਾਨ ਅੱਲਾਹ ਉੱਤੇ ਸੱਚਾ ਭਰੋਸਾ ਕਰਦਾ ਹੈ ਅਤੇ ਸਬਰ ਕਰਦਾ ਹੈ ਤਾਂ ਅੱਲਾਹ ਉਸ ਦੇ ਲਈ ਰਾਹ ਖੋਲ੍ਹ ਦਿੰਦਾ ਹੈ। ਮੇਰੀ ਹਰ ਲੋੜ ਬਿਨਾਂ ਕਿਸੇ ਇਨਸਾਨ ਕੋਲੇ ਮੰਗੇ ਆਪ ਹੀ ਪੂਰੀ ਹੋ ਜਾਂਦੀ ਰਹੀ। ਹੁਣ ਮੈਨੂੰ ਯਕੀਨ ਹੋ ਗਿਆ ਹੈ ਕਿ ਜੋ ਅੱਲਾਹ ਨਾਲ ਜੁੜ ਜਾਂਦਾ ਹੈ ਉਸ ਨੂੰ ਕਦੇ ਵੀ ਕਿਸੇ ਹੋਰ ਦੇ ਸਾਹਮਣੇ ਹੱਥ ਫੈਲਾਉਣ ਦੀ ਲੋੜ ਨਹੀਂ ਪੈਂਦੀ। peer baba ਮੁਸਕਰਾਏ ਅਤੇ ਆਖਿਆ, ਬੇਟਾ, ਇਹੀ ਅਸਲੀ ਇਬਾਦਤ ਹੈ, ਅਸਲ ਤਵੱਕਲ, ਅੱਲਾਹ ਉੱਤੇ ਭਰੋਸਾ। ਜਿਨੇ ਇਹ ਹਾਸਲ ਕਰ ਲਿਆ ਉਸਨੇ ਦੋਵਾਂ ਜਹਾਨਾਂ ਨੂੰ ਹਾਸਲ ਕਰ ਲਿਆ। ਹੁਣ ਉਹ ਮੁਰੀਦ ਪੂਰੀ ਤਰ੍ਹਾਂ ਬਦਲ ਚੁੱਕਾ ਸੀ। ਉਸ ਦੇ ਦਿਲ ਵਿੱਚ ਹੁਣ ਦੁਨਿਆਵੀ ਚੀਜ਼ਾਂ ਦੀ ਲਾਲਚ ਘੱਟ ਹੋ ਗਈ ਸੀ। ਉਹ ਅੱਲਾਹ ਦੀ ਇਬਾਦਤ ਵਿੱਚ ਇੱਕ ਅਜਿਹਾ ਸਕੂਨ ਮਹਿਸੂਸ ਕਰ ਰਿਹਾ ਸੀ ਜੋ ਕਦੇ ਨਾ ਲੱਭਣ ਵਾਲਾ ਸੀ। ਪਰ peer baba ਦੀ ਅਜਮਾਇਸ਼ ਇੱਥੇ ਹੀ ਖਤਮ ਨਹੀਂ ਹੋਈ ਸੀ। ਇੱਕ ਦਿਨ peer baba ਨੇ ਮੁਰੀਦ ਨੂੰ ਬੁਲਾਇਆ ਅਤੇ ਆਖਿਆ, ਬੇਟਾ, ਤੂੰ ਸਬਰ ਅਤੇ ਤਵੱਕਲ ਸਿੱਖ ਲਿਆ ਹੈ, ਪਰ ਹੁਣ ਮੈਂ ਤੈਨੂੰ ਇੱਕ ਆਖਰੀ ਇਮਤਿਹਾਨ ਦੇਣਾ ਚਾਹੁੰਦਾ ਹਾਂ। ਕੀ ਤੂੰ ਤਿਆਰ ਹੈ? ਮੁਰੀਦ ਨੇ ਆਖਿਆ, ਜੀ ਹਾਂ ਬਾਬਾ ਜੀ, ਮੈਂ ਤੁਹਾਡੀ ਹਰ ਅਜਮਾਇਸ਼ ਲਈ ਤਿਆਰ ਹਾਂ।
peer baba ਨੇ ਉਸ ਨੂੰ ਇੱਕ ਥੈਲਾ ਦਿੱਤਾ ਅਤੇ ਆਖਿਆ, ਇਸ ਵਿੱਚ ਕੁਝ ਸਿੱਕੇ ਹਨ। ਤੈਨੂੰ ਇਸ ਪਿੰਡ ਤੋਂ ਦੂਰ ਇੱਕ ਬਸਤੀ ਵਿੱਚ ਜਾਣਾ ਹੈ ਅਤੇ ਉੱਥੇ ਸਭ ਤੋਂ ਗਰੀਬ ਇਨਸਾਨ ਨੂੰ ਇਹ ਸਿੱਕੇ ਦੇਣੇ ਹਨ। ਪਰ ਇੱਕ ਗੱਲ ਯਾਦ ਰੱਖੀਂ, ਜਿਸ ਨੂੰ ਤੂੰ ਇਹ ਸਿੱਕੇ ਦੇਵੇਂਗਾ, ਪਹਿਲਾਂ ਉਸ ਦੀ ਹਕੀਕਤ ਦੀ ਪੜਤਾਲ ਕਰੀਂ। ਜੇਕਰ ਉਹ ਸੱਚਾ ਗਰੀਬ ਨਾ ਹੋਇਆ ਤਾਂ ਇਹ ਸਿੱਕੇ ਵਾਪਸ ਲੈ ਆਵੀਂ। ਮੁਰੀਦ ਰਵਾਨਾ ਹੋ ਗਿਆ। ਜਦ ਉਹ ਬਸਤੀ 'ਚ ਪਹੁੰਚਿਆ ਤਾਂ ਉਸਨੇ ਸਭ ਤੋਂ ਗਰੀਬ ਲੱਗਣ ਵਾਲੇ ਇਨਸਾਨ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਉਸ ਦੀ ਨਜ਼ਰ ਇੱਕ ਆਦਮੀ ਉੱਤੇ ਪਈ ਜੋ ਫਟੇ ਪੁਰਾਣੇ ਕੱਪੜੇ ਪਹਿਨ ਕੇ ਸੜਕ ਤੇ ਭੀਖ ਮੰਗ ਰਿਹਾ ਸੀ। ਮੁਰੀਦ ਉਸ ਦੇ ਕੋਲ ਗਿਆ ਅਤੇ ਪੁੱਛਿਆ, ਭਰਾ, ਤੁਸੀਂ ਸਭ ਤੋਂ ਗਰੀਬ ਲੱਗਦੇ ਹੋ, ਕੀ ਤੁਹਾਨੂੰ ਮਦਦ ਦੀ ਲੋੜ ਹੈ? ਉਹ ਆਦਮੀ ਬੋਲਿਆ, ਹਾਂ, ਮੈਂ ਬਹੁਤ ਗਰੀਬ ਹਾਂ, ਜੇ ਤੁਸੀਂ ਕੁਝ ਦੇ ਸਕੋ ਤਾਂ ਬਹੁਤ ਮਿਹਰਬਾਨੀ ਹੋਵੇਗੀ। ਮੁਰੀਦ ਨੇ ਉਹਨੂੰ ਕੁਝ ਸਵਾਲ ਪੁੱਛੇ, ਕੀ ਤੁਹਾਡੇ ਕੋਲ ਕੋਈ ਕੰਮ ਨਹੀਂ ਹੈ? ਕੀ ਤੁਸੀਂ ਕਦੇ ਕੋਸ਼ਿਸ਼ ਕੀਤੀ? ਉਹ ਆਦਮੀ ਥੋੜਾ ਹਿਚਕਿਚਾਇਆ, ਫਿਰ ਝੂਠੀਆਂ ਕਹਾਣੀਆਂ ਬਣਾਉਣ ਲੱਗਾ। ਉਸ ਦੀ ਅੱਖਾਂ ਵਿੱਚ ਸੱਚਾਈ ਨਹੀਂ ਸੀ। ਮੁਰੀਦ ਨੂੰ ਅੰਦਰੋਂ ਮਹਿਸੂਸ ਹੋ ਗਿਆ ਕਿ ਇਹ ਇਨਸਾਨ ਸੱਚਮੁੱਚ ਗਰੀਬ ਨਹੀਂ, ਬਲਕਿ ਗਰੀਬੀ ਦਾ ਨਾਟਕ ਕਰ ਰਿਹਾ ਸੀ। ਮੁਰੀਦ ਨੂੰ ਇਹ ਸਮਝ ਆ ਗਿਆ ਸੀ ਕਿ ਪਹਿਲਾਂ ਜੋ ਭਿਖਾਰੀ ਮਿਲਿਆ ਸੀ ਉਹ ਸੱਚਮੁੱਚ ਗਰੀਬ ਨਹੀਂ ਸੀ, ਸਗੋਂ ਸਿਰਫ ਲੋਕਾਂ ਤੋਂ ਮੰਗ ਕੇ ਆਪਣੀ ਜ਼ਿੰਦਗੀ ਕੱਟ ਰਿਹਾ ਸੀ। ਉਸਨੇ ਥੈਲੇ ਦੇ ਸਿੱਕੇ ਵਾਪਸ ਰੱਖ ਲਏ ਅਤੇ ਅੱਗੇ ਵਧ ਗਿਆ। ਥੋੜੀ ਹੀ ਦੂਰੀ ਤੇ ਉਸ ਨੂੰ ਇੱਕ ਬਜ਼ੁਰਗ ਇਨਸਾਨ ਮਿਲਿਆ ਜੋ ਇਕੱਲੇ ਬੈਠੇ ਸਨ। ਉਹਨਾਂ ਦੇ ਕੱਪੜੇ ਸਾਫ਼ ਸੁਥਰੇ ਸਨ, ਪਰ ਅੱਖਾਂ ਵਿੱਚ ਇੱਕ ਅਜੀਬ ਤਰ੍ਹਾਂ ਦੀ ਗਰੀਬੀ ਤੇ ਬੇਬਸੀ ਝਲਕ ਰਹੀ ਸੀ। ਮੁਰੀਦ ਨੇ ਅਦਬ ਨਾਲ ਪੁੱਛਿਆ, ਬਾਬਾ ਜੀ, ਕੀ ਤੁਹਾਨੂੰ ਕਿਸੇ ਮਦਦ ਦੀ ਲੋੜ ਹੈ? ਉਹ ਬਜ਼ੁਰਗ ਆਖਣ ਲੱਗੇ, ਪੁੱਤਰ, ਮੈਂ ਆਪਣੇ ਆਪ ਨੂੰ ਬਹੁਤ ਗਰੀਬ ਨਹੀਂ ਮੰਨਦਾ, ਪਰ ਹੁਣ ਮੇਰੇ ਕੋਲ ਕੁਝ ਵੀ ਨਹੀਂ ਬਚਿਆ। ਸਾਰੀ ਉਮਰ ਮਿਹਨਤ ਕੀਤੀ, ਪਰ ਹੁਣ ਉਮਰ ਨੇ ਸਰੀਰ ਦਾ ਸਾਥ ਛੱਡ ਦਿੱਤਾ। ਮੈਂ ਕਿਸੇ ਕੋਲੋਂ ਮੰਗਦਾ ਨਹੀਂ, ਜੋ ਅੱਲਾ ਦਿੰਦਾ ਹੈ ਉਹੀ ਮੇਰੇ ਲਈ ਕਾਫੀ ਹੈ। ਮੁਰੀਦ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸਨੇ ਆਖਿਆ, ਤੁਸੀਂ ਹੀ ਉਹ ਸੱਚੇ ਗਰੀਬ ਹੋ ਜਿਸ ਦੀ ਮੈਨੂੰ ਤਲਾਸ਼ ਸੀ। ਉਸਨੇ ਥੈਲੇ ਵਿੱਚੋਂ ਸਿੱਕੇ ਕੱਢ ਕੇ ਉਸ ਬਜ਼ੁਰਗ ਨੂੰ ਦੇ ਦਿੱਤੇ ਅਤੇ ਦੁਆ ਸਲਾਮ ਕਰਕੇ ਵਾਪਸ peer baba ਕੋਲ ਆ ਗਿਆ। ਉਹ ਵਾਪਸ ਆਇਆ। peer baba ਨੇ ਪੁੱਛਿਆ, ਤੈਨੂੰ ਸਭ ਤੋਂ ਵੱਧ ਗਰੀਬ ਇਨਸਾਨ ਮਿਲ ਗਿਆ? ਮੁਰੀਦ ਨੇ ਨਿਮਰਤਾ ਨਾਲ ਆਖਿਆ, ਬਾਬਾ ਜੀ, ਮੈਨੂੰ ਹੁਣ ਸਮਝ ਆ ਗਿਆ ਕਿ ਅਸਲ ਗਰੀਬੀ ਪੇਟ ਦੀ ਨਹੀਂ, ਨੀਅਤ ਦੀ ਹੁੰਦੀ ਹੈ। ਜੋ ਸਬਰ ਕਰਦਾ ਹੈ, ਮਿਹਨਤ ਕਰਦਾ ਹੈ ਅਤੇ ਅੱਲਾ ਦੇ ਦਿੱਤੇ ਵਿੱਚ ਰਾਜੀ ਰਹਿੰਦਾ ਹੈ, ਉਹ ਅਸਲ ਅਮੀਰ ਹੈ।
peer baba ਮੁਸਕਰਾਏ ਅਤੇ ਆਖਿਆ, ਬਿਲਕੁਲ ਠੀਕ, ਇਹੀ ਅਸਲ ਇਲਮ ਹੈ। ਹੁਣ ਤੂੰ ਇੱਕ ਸੱਚਾ ਮੁਰੀਦ ਬਣ ਗਿਆ ਹੈ। ਹੁਣ ਉਹ ਮੁਰੀਦ peer baba ਦੀ ਹਰ ਗੱਲ ਨੂੰ ਦਿਲੋਂ ਲਗਾ ਲੈਂਦਾ ਸੀ। ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ ਸੀ। ਹੁਣ ਉਹ ਜ਼ਿਆਦਾ ਇਬਾਦਤ ਕਰਦਾ ਸੀ, ਪਰ ਉਹ ਇਬਾਦਤ ਹੁਣ ਸਿਰਫ ਆਪਣੇ ਲਈ ਨਹੀਂ ਸੀ। ਉਹ ਹੋਰਾਂ ਦੀ ਭਲਾਈ ਲਈ ਵੀ ਦੁਆ ਮੰਗਦਾ, ਗਰੀਬਾਂ ਲਈ, ਦੁਖੀਆਂ ਲਈ। ਇੱਕ ਦਿਨ peer baba ਨੇ ਉਸ ਨੂੰ ਫੇਰ ਬੁਲਾਇਆ, ਕਿਹਾ, ਬੇਟਾ, ਤੂੰ ਸਹਾਰਾ ਲੈਣਾ, ਤਵੱਕਲ, ਸੱਚ ਝੂਠ ਦੀ ਪਹਿਚਾਣ ਸਭ ਸਿੱਖ ਲਿਆ ਹੈ, ਪਰ ਹੁਣ ਤੈਨੂੰ ਆਖਰੀ ਸਬਕ ਸਿਖਾਉਣਾ ਹੈ। ਇਬਾਦਤ ਦਾ ਅਸਲ ਮਕਸਦ ਕੀ ਹੁੰਦਾ ਹੈ? ਮੁਰੀਦ ਚੌਂਕ ਗਿਆ ਤੇ ਪੁੱਛਣ ਲੱਗਾ, ਬਾਬਾ ਜੀ, ਕੀ ਇਬਾਦਤ ਦਾ ਮਤਲਬ ਸਿਰਫ ਅੱਲਾ ਦੇ ਨੇੜੇ ਜਾਣਾ ਨਹੀਂ? peer baba ਮੁਸਕਰਾਏ ਅਤੇ ਆਖਣ ਲੱਗੇ, ਪਰ ਸਿਰਫ ਅੱਲਾ ਦੇ ਨੇੜੇ ਜਾਣਾ ਹੀ ਕਾਫੀ ਨਹੀਂ। ਅਸਲ ਇਬਾਦਤ ਤਾਂ ਉਦੋਂ ਪੂਰੀ ਹੁੰਦੀ ਹੈ ਜਦ ਤੂੰ ਅੱਲਾ ਦੇ ਬੰਦਿਆਂ ਦੀ ਸੇਵਾ ਕਰੇ। ਇਹੀ ਸਭ ਤੋਂ ਵੱਡੀ ਪ੍ਰੀਖਿਆ ਹੈ। ਫਿਰ peer baba ਨੇ ਇੱਕ ਅਜੀਬ ਹੁਕਮ ਦਿੱਤਾ, ਹੁਣ ਤੈਨੂੰ ਦਸ ਦਿਨ ਤੱਕ ਮਸਜਿਦ ਨਹੀਂ ਜਾਣਾ, ਕੋਈ ਨਮਾਜ਼ ਜਮਾਤ ਵਿੱਚ ਨਹੀਂ ਪੜ੍ਹਨੀ, ਸਿਰਫ ਲੋਕਾਂ ਦੀ ਖਿਦਮਤ ਕਰਨੀ ਹੈ, ਗਰੀਬਾਂ ਨੂੰ ਰੋਟੀ ਖਵਾਉਣੀ, ਬਿਮਾਰਾਂ ਦੀ ਮਦਦ ਕਰਨੀ ਅਤੇ ਜੋ ਵੀ ਦੁੱਖ ਵਿੱਚ ਹੋਵੇ ਉਸ ਦਾ ਦੁੱਖ ਦੂਰ ਕਰਨਾ ਹੈ। ਮੁਰੀਦ ਲਈ ਇਹ ਹੁਕਮ ਅਜੀਬ ਸੀ। ਉਹ ਸੋਚਣ ਲੱਗਾ ਕਿ ਨਮਾਜ਼ ਤੇ ਰੋਜ਼ਾ ਹੀ ਸਭ ਤੋਂ ਵੱਡੀ ਇਬਾਦਤ ਨਹੀਂ, ਬਾਬਾ ਜੀ ਮੈਨੂੰ ਮਸਜਿਦ ਜਾਣ ਤੋਂ ਕਿਉਂ ਰੋਕ ਰਹੇ ਨੇ? ਪਰ ਫਿਰ ਵੀ ਉਹ peer baba ਦੇ ਹੁਕਮ ਉੱਤੇ ਅੱਖਾਂ ਬੰਦ ਕਰਕੇ ਅਮਲ ਕਰਨ ਲਈ ਤਿਆਰ ਹੋ ਗਿਆ। ਸਭ ਤੋਂ ਪਹਿਲੇ ਦਿਨ ਉਸਨੇ ਇੱਕ ਗਰੀਬ ਔਰਤ ਨੂੰ ਵੇਖਿਆ ਜੋ ਆਪਣੇ ਬਿਮਾਰ ਪੁੱਤ ਲਈ ਦਵਾਈ ਖਰੀਦਣ ਦੀ ਤਲਾਸ਼ ਵਿੱਚ ਪਰੇਸ਼ਾਨ ਸੀ। ਉਸਨੇ ਆਪਣੀ ਸੰਭਾਲੀ ਹੋਈ ਪੂੰਜੀ ਉਸ ਔਰਤ ਨੂੰ ਦੇ ਦਿੱਤੀ। ਦੂਜੇ ਦਿਨ ਉਸਨੇ ਇੱਕ ਬੁੱਢੇ ਬੰਦੇ ਨੂੰ ਵੇਖਿਆ ਜੋ ਬਹੁਤ ਕਮਜ਼ੋਰ ਸੀ ਅਤੇ ਜਿਸ ਕੋਲ ਖਾਣ ਲਈ ਕੁਝ ਵੀ ਨਹੀਂ ਸੀ। ਉਸਨੇ ਉਸ ਨੂੰ ਆਪਣੇ ਹੱਥੀਂ ਖਾਣਾ ਖਵਾਇਆ। ਇਸ ਤਰ੍ਹਾਂ ਹੌਲੀ-ਹੌਲੀ ਦਸ ਦਿਨ ਲੰਘ ਗਏ। ਉਸਨੇ ਮਹਿਸੂਸ ਕੀਤਾ ਕਿ ਜਿੰਨਾ ਸਕੂਨ ਲੋਕਾਂ ਦੀ ਮਦਦ ਕਰਕੇ ਮਿਲਦਾ ਹੈ, ਓਨਾ ਤਾਂ ਸ਼ਾਇਦ ਕਦੇ ਲੰਬੀਆਂ ਇਬਾਦਤਾਂ ਕਰਕੇ ਵੀ ਨਹੀਂ ਮਿਲਿਆ। ਜਦੋਂ ਉਹ ਦਸ ਦਿਨਾਂ ਬਾਅਦ peer baba ਕੋਲ ਵਾਪਸ ਆਇਆ, ਉਸ ਦੀਆਂ ਅੱਖਾਂ ਵਿੱਚ ਇੱਕ ਵੱਖਰੀ ਹੀ ਚਮਕ ਸੀ। peer baba ਨੇ ਪੁੱਛਿਆ, ਹੁਣ ਦੱਸ, ਤੈਨੂੰ ਕੀ ਸਮਝ ਆਇਆ? ਮੁਰੀਦ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗਾ, ਬਾਬਾ, ਮੈਨੂੰ ਸਮਝ ਆ ਗਿਆ ਕਿ ਸਿਰਫ ਆਪਣੇ ਲਈ ਇਬਾਦਤ ਕਰਨਾ ਇਹ ਅਧੂਰੀ ਇਬਾਦਤ ਹੈ। ਅਸਲ ਇਬਾਦਤ ਤਾਂ ਤਦ ਹੁੰਦੀ ਹੈ ਜਦੋਂ ਅਸੀਂ ਅੱਲਾ ਦੇ ਬੰਦਿਆਂ ਦੀ ਮਦਦ ਕਰੀਏ। peer baba ਖੁਸ਼ ਹੋ ਗਏ ਅਤੇ ਕਹਿਣ ਲੱਗੇ, ਬਿਲਕੁਲ ਠੀਕ, ਜੋ ਸਿਰਫ ਆਪਣੇ ਲਈ ਇਬਾਦਤ ਕਰਦਾ ਹੈ ਉਹ ਅਧੂਰਾ ਰਹਿੰਦਾ ਹੈ, ਪਰ ਜੋ ਅੱਲਾ ਦੇ ਬੰਦਿਆਂ ਦੀ ਭਲਾਈ ਲਈ ਜਿਉਂਦਾ ਹੈ ਉਹੀ ਅਸਲ ਵਲੀ ਹੈ, ਸੱਚਾ ਵਲੀ ਬਣਦਾ ਹੈ। ਹੁਣ ਉਹ ਮੁਰੀਦ ਲੋਕਾਂ ਦੀ ਸੇਵਾ ਵਿੱਚ ਆਪਣੀ ਸਭ ਤੋਂ ਵੱਡੀ ਇਬਾਦਤ ਸਮਝਣ ਲੱਗਾ। ਉਹ ਦਿਨ ਰਾਤ ਗਰੀਬਾਂ, ਯਤੀਮਾਂ ਤੇ ਲੋੜਵੰਦਾਂ ਦੀ ਮਦਦ ਕਰਦਾ ਰਹਿੰਦਾ, ਬਿਮਾਰਾਂ ਦੀ ਖਿਦਮਤ ਕਰਦਾ ਅਤੇ ਹਰ ਸਾਹ ਵਿੱਚ ਅੱਲਾ ਦਾ ਨਾਮ ਲੈਂਦਾ। ਉਸ ਦੀਆਂ ਦੁਆਵਾਂ ਵਿੱਚ ਹੁਣ ਸਿਰਫ ਆਪਣੀ ਭਲਾਈ ਨਹੀਂ ਸੀ, ਸਗੋਂ ਪੂਰੀ ਇਨਸਾਨੀਅਤ ਲਈ ਰਹਿਮ ਦੀ ਗੁਜ਼ਾਰਿਸ਼ ਸੀ। ਅੱਲਾ ਆਪਣੇ ਸੱਚੇ ਬੰਦਿਆਂ ਨੂੰ ਹੋਰ ਵੀ ਵੱਡੀਆਂ ਅਜ਼ਮਾਇਸ਼ਾਂ ਵਿੱਚ ਪਾ ਦਿੰਦਾ ਹੈ। ਕੁਝ ਲੋਕ ਜੋ peer baba ਤੋਂ ਜਲਦੇ ਸਨ, ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ ਸੀ ਕਿ ਉਹਨਾਂ ਦਾ ਮੁਰੀਦ ਇੰਨਾ ਵੱਡਾ ਮਕਾਮ ਹਾਸਲ ਕਰ ਰਿਹਾ ਹੈ। ਉਹ ਲੋਕ peer baba ਕੋਲ ਆਏ ਅਤੇ ਕਹਿਣ ਲੱਗੇ, ਤੁਹਾਡਾ ਇਹ ਮੁਰੀਦ ਤਾਂ ਹੁਣ ਖੁਦ ਨੂੰ ਤੁਹਾਡੇ ਤੋਂ ਵੀ ਵੱਡਾ ਸਮਝਣ ਲੱਗ ਪਿਆ ਹੈ। ਲੋਕ ਇਸ ਨੂੰ ਵੀ ਵਲੀ ਵਾਂਗ ਮੰਨਣ ਲੱਗ ਪਏ ਨੇ। ਇਹ ਤਾਂ ਤੁਹਾਡੀ ਥਾਂ ਲੈਣਾ ਚਾਹੁੰਦਾ ਹੈ। peer baba ਮੁਸਕਰਾਏ ਅਤੇ ਕਹਿਣ ਲੱਗੇ, ਜਿਸ ਨੂੰ ਅੱਲਾ ਮੁਕਾਮ ਦਿੰਦਾ ਹੈ, ਉਸ ਨੂੰ ਕੋਈ ਵੀ ਇਨਸਾਨ ਕਦੇ ਵੀ ਹੇਠਾਂ ਨਹੀਂ ਕਰ ਸਕਦਾ। ਪਰ ਜੇ ਤੁਹਾਨੂੰ ਸ਼ੱਕ ਹੈ ਤਾਂ ਉਸ ਦੀ ਅਜਮਾਇਸ਼ ਲੈ ਲਵੋ। ਉਹਨਾਂ ਨੇ ਮੁਰੀਦ ਦੀ ਸਭ ਤੋਂ ਮੁਸ਼ਕਲ ਅਜਮਾਇਸ਼ ਲੈਣ ਦਾ ਫੈਸਲਾ ਕੀਤਾ। ਇੱਕ ਦਿਨ ਕੁਝ ਲੋਕ ਗਰੀਬਾਂ ਦੇ ਭੇਸ ਵਿੱਚ ਉਸ ਮੁਰੀਦ ਕੋਲ ਆਏ ਅਤੇ ਉਸ ਤੋਂ ਮਦਦ ਮੰਗਣ ਲੱਗ ਪਏ। ਉਹ ਮੁਰੀਦ ਹਮੇਸ਼ਾ ਦੀ ਤਰ੍ਹਾਂ ਉਹਨਾਂ ਦੀ ਖਿਦਮਤ ਕਰ ਰਿਹਾ ਸੀ, ਪਰ ਫਿਰ ਉਹਨਾਂ ਨੇ ਉਸ ਉੱਤੇ ਝੂਠਾ ਇਲਜ਼ਾਮ ਲਾ ਦਿੱਤਾ ਕਿ ਇਹ ਸਾਡਾ ਹੱਕ ਮਾਰ ਗਿਆ ਹੈ। ਫਿਰ ਉਹ ਲੋਕ ਪਿੰਡ ਦੇ ਸਾਹਮਣੇ ਉਸ ਨੂੰ ਬਦਨਾਮ ਕਰਨ ਲੱਗ ਪਏ। ਉਹ ਚੀਕ ਕੇ ਕਹਿੰਦੇ, ਇਹ ਆਪਣੇ ਆਪ ਨੂੰ ਨੇਕ ਤੇ ਖੁਦਾ ਦਾ ਬੰਦਾ ਕਹਿੰਦਾ ਹੈ, ਪਰ ਅਸਲ ਵਿੱਚ ਤਾਂ ਇਹ ਧੋਖੇਬਾਜ਼ ਹੈ। ਪਿੰਡ ਦੇ ਕੁਝ ਲੋਕ ਉਹਨਾਂ ਦੀ ਗੱਲਾਂ ਵਿੱਚ ਆ ਗਏ ਅਤੇ ਮੁਰੀਦ ਉੱਤੇ ਪੱਥਰ ਸੁੱਟਣ ਲੱਗ ਪਏ। ਪਰ ਮੁਰੀਦ ਨੇ ਨਾ ਕੋਈ ਗੁੱਸਾ ਕੀਤਾ, ਨਾ ਹੀ ਕੋਈ ਸਫਾਈ ਦਿੱਤੀ। ਉਹ ਸਿਰਫ ਅੱਲਾ ਦਾ ਨਾਮ ਲੈਂਦਾ ਰਿਹਾ। ਪਰ ਜਦੋਂ peer baba ਨੂੰ ਇਹ ਖਬਰ ਮਿਲੀ, ਉਹ ਖੁਦ ਆਏ ਅਤੇ ਕਹਿਣ ਲੱਗੇ, ਤੇਰੇ ਉੱਤੇ ਇਲਜ਼ਾਮ ਲਾਇਆ ਗਿਆ ਹੈ, ਕੀ ਤੂੰ ਕੋਈ ਸਫਾਈ ਦੇਣਾ ਚਾਹੇਗਾ? ਮੁਰੀਦ ਨੇ ਨਿਮਰਤਾ ਨਾਲ ਕਿਹਾ, ਬਾਬਾ ਜੀ, ਜਦ ਅੱਲਾ ਜਾਣਦਾ ਹੈ ਕਿ ਮੈਂ ਬੇਗੁਨਾਹ ਹਾਂ, ਤਾਂ ਮੈਨੂੰ ਦੁਨੀਆ ਦੇ ਲੋਕਾਂ ਨੂੰ ਮਨਾਉਣ ਦੀ ਲੋੜ ਨਹੀਂ। peer baba ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਅਤੇ ਉਹ ਕਹਿਣ ਲੱਗੇ, ਅੱਜ ਤੂੰ ਸਾਬਤ ਕਰ ਦਿੱਤਾ ਕਿ ਤੂੰ ਸੱਚਾ ਵਲੀ ਹੈ। ਦੁਨੀਆ ਤੈਨੂੰ ਝੂਠਾ ਕਹੇਗੀ, ਪਰ ਅੱਲਾ ਤੈਨੂੰ ਆਪਣੇ ਸਭ ਤੋਂ ਨੇੜੇ ਰੱਖੇਗਾ। ਅੱਲਾ ਦਾ ਕਰਮ, ਕੁਝ ਹੀ ਦਿਨਾਂ ਵਿੱਚ ਉਹਨਾਂ ਝੂਠੇ ਇਲਜ਼ਾਮ ਲਾਉਣ ਵਾਲਿਆਂ ਤੇ ਮੁਸੀਬਤ ਆ ਪਈ। ਉਹ ਬਿਮਾਰ ਹੋ ਗਏ, ਉਹਨਾਂ ਦੇ ਘਰਾਂ ਵਿੱਚ ਤੰਗੀ ਆ ਗਈ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਦੌੜ ਕੇ ਮੁਰੀਦ ਕੋਲ ਆਏ ਅਤੇ ਮਾਫੀ ਮੰਗਣ ਲੱਗੇ। ਮੁਰੀਦ ਨੇ ਬਿਨਾਂ ਕਿਸੇ ਗਿਲੇ ਸ਼ਿਕਵੇ ਦੇ ਉਹਨਾਂ ਨੂੰ ਮਾਫ ਕਰ ਦਿੱਤਾ ਅਤੇ ਉਹਨਾਂ ਦੀ ਮਦਦ ਕਰਨ ਲੱਗ ਪਿਆ।
peer baba ਨੇ ਆਪਣੇ ਬਾਕੀ ਸਭ ਮੁਰੀਦਾਂ ਨੂੰ ਇਕੱਠਾ ਕੀਤਾ ਅਤੇ ਕਿਹਾ, ਯਾਦ ਰੱਖੋ, ਜੋ ਸੱਚਾ ਵਲੀ ਹੁੰਦਾ ਹੈ ਉਹ ਬਦਲੇ ਵਿੱਚ ਬੁਰਾ ਨਹੀਂ ਕਰਦਾ। ਉਹ ਹਰ ਹਾਲ ਵਿੱਚ ਸਬਰ ਕਰਦਾ ਹੈ ਅਤੇ ਹਰ ਕਿਸੇ ਲਈ ਦੁਆ ਕਰਦਾ ਹੈ। ਇਸ ਦੇ ਬਾਅਦ ਉਹ ਮੁਰੀਦ ਹੋਰ ਵੀ ਉੱਚੇ ਮੁਕਾਮ ਤੇ ਪਹੁੰਚ ਗਿਆ। ਲੋਕ ਉਸ ਨੂੰ ਇੱਕ ਸੱਚੇ ਸੰਤ ਅਤੇ ਸੱਚੇ ਵਲੀ ਦੇ ਰੂਪ ਵਿੱਚ ਜਾਣਨ ਲੱਗ ਪਏ, ਪਰ ਉਸ ਨੇ ਹਮੇਸ਼ਾ ਖੁਦ ਨੂੰ ਇੱਕ ਗਰੀਬ ਇਨਸਾਨ ਹੀ ਮੰਨਿਆ ਅਤੇ ਆਪਣੀ ਪੂਰੀ ਜ਼ਿੰਦਗੀ ਇਨਸਾਨਾਂ ਦੀ ਖਿਦਮਤ ਵਿੱਚ ਲਾ ਦਿੱਤੀ। ਹੁਣ ਉਹ ਮੁਰੀਦ ਜੋ ਕਦੇ peer baba ਦਾ ਇੱਕ ਸਿੱਧਾ ਸਾਦਾ ਸ਼ਾਗਿਰਦ ਸੀ, ਲੋਕਾਂ ਦੇ ਦਿਲਾਂ ਵਿੱਚ ਵਸ ਚੁੱਕਾ ਸੀ। ਉਸ ਦੀ ਨੇਕ ਦਿਲੀ, ਸਬਰ ਅਤੇ ਖਿਦਮਤ ਨੇ ਉਸ ਨੂੰ ਉਹ ਮੁਕਾਮ ਦਿਲਵਾਇਆ ਜੋ ਕਿਸੇ ਵੀ ਇਨਸਾਨ ਲਈ ਸਭ ਤੋਂ ਉੱਚਾ ਹੁੰਦਾ ਹੈ। ਪਰ ਅੱਲਾ ਆਪਣੇ ਵਲੀ ਨੂੰ ਅਜਮਾਉਣ ਤੋਂ ਪਹਿਲਾਂ ਉਸ ਨੂੰ ਲੋਕਾਂ ਲਈ ਨਿਸ਼ਾਨੀ ਵੀ ਬਣਾ ਦਿੰਦਾ ਹੈ। ਇੱਕ ਸਾਲ ਪਿੰਡ ਵਿੱਚ ਭਿਅੰਕਰ ਸੋਕਾ ਪੈ ਗਿਆ। ਨਾ ਕੋਈ ਫਸਲ ਉੱਗ ਰਹੀ ਸੀ, ਨਾ ਹੀ ਖੂਹਾਂ ਵਿੱਚ ਪਾਣੀ ਬਚਿਆ ਸੀ। ਲੋਕ ਪਰੇਸ਼ਾਨ ਹੋ ਕੇ peer baba ਕੋਲ ਪਹੁੰਚੇ ਅਤੇ ਆਖਣ ਲੱਗੇ, ਬਾਬਾ ਜੀ, ਅੱਲਾ ਤੋਂ ਦੁਆ ਕਰੋ ਕਿ ਬਾਰਿਸ਼ ਹੋ ਜਾਵੇ, ਵਰਨਾ ਅਸੀਂ ਸਾਰੇ ਮਰ ਜਾਵਾਂਗੇ। peer baba ਨੇ ਕਿਹਾ, ਹੁਣ ਮੇਰੀ ਨਹੀਂ ਸਗੋਂ ਉਸ ਮੁਰੀਦ ਦੀ ਦੁਆ ਕਬੂਲ ਹੋਵੇਗੀ ਜਿਸ ਨੇ ਅੱਲਾ ਦੀ ਰਾਹ ਵਿੱਚ ਆਪਣੇ ਆਪ ਨੂੰ ਮਿਟਾ ਦਿੱਤਾ ਹੈ। ਲੋਕ ਮੁਰੀਦ ਕੋਲ ਗਏ ਅਤੇ ਉਸ ਤੋਂ ਦੁਆ ਦੀ ਗੁਜ਼ਾਰਿਸ਼ ਕੀਤੀ। ਮੁਰੀਦ ਨੇ ਹੱਥ ਚੁੱਕੇ ਅਤੇ ਆਖਿਆ, ਹੇ ਮੇਰੇ ਮਾਲਕ, ਇਹ ਲੋਕ ਤੇਰੇ ਬੰਦੇ ਹਨ, ਇਹਨਾਂ ਦੀ ਤਕਲੀਫ ਨੂੰ ਦੇਖ, ਸਾਨੂੰ ਆਪਣੀ ਰਹਿਮਤ ਨਾਲ ਨਿਵਾਜ ਦੇ। ਕੁਝ ਹੀ ਪਲਾਂ ਵਿੱਚ ਅਸਮਾਨ 'ਚ ਘਣੇ ਬੱਦਲ ਛਾ ਗਏ ਅਤੇ ਜ਼ਬਰਦਸਤ ਬਾਰਿਸ਼ ਹੋਣ ਲੱਗ ਪਈ। ਪਿੰਡ ਦੇ ਲੋਕ ਖੁਸ਼ੀ ਨਾਲ ਝੂਮ ਉੱਠੇ ਅਤੇ ਉਹਨਾਂ ਕਿਹਾ, ਇਹ ਸ਼ਖਸ ਤਾਂ ਸੱਚਾ ਵਲੀ ਹੈ। ਮੁਰੀਦ ਨੇ ਮੁਸਕਰਾ ਕੇ ਕਿਹਾ, ਨਹੀਂ, ਮੈਂ ਕੁਝ ਨਹੀਂ ਹਾਂ, ਇਹ ਸਭ ਸਿਰਫ ਅੱਲਾ ਦਾ ਕਰਮ ਹੈ। ਉਸੇ ਪਿੰਡ ਵਿੱਚ ਇੱਕ ਔਰਤ ਸੀ ਜਿਸ ਦਾ ਇਕੱਲਾ ਪੁੱਤਰ ਬਹੁਤ ਬਿਮਾਰ ਸੀ। ਉਸ ਨੇ ਕਈ ਹਕੀਮਾਂ ਅਤੇ ਵੈਦਾਂ ਕੋਲ ਇਲਾਜ ਕਰਵਾਇਆ, ਪਰ ਕੋਈ ਫਾਇਦਾ ਨਹੀਂ ਹੋਇਆ। ਆਖਰਕਾਰ ਉਹ ਰੋਂਦੀ ਹੋਈ ਮੁਰੀਦ ਕੋਲ ਆਈ ਅਤੇ ਆਖਣ ਲੱਗੀ, ਜੇ ਮੇਰਾ ਪੁੱਤਰ ਬਚ ਗਿਆ ਤਾਂ ਮੈਂ ਸਾਰੀ ਜ਼ਿੰਦਗੀ ਗਰੀਬਾਂ ਦੀ ਸੇਵਾ ਕਰਾਂਗੀ। ਮੁਰੀਦ ਨੇ ਬੱਚੇ ਨੂੰ ਦੇਖਿਆ, ਉਸ ਦੇ ਮੱਥੇ ਤੇ ਹੱਥ ਰੱਖਿਆ ਅਤੇ ਸਿਰਫ ਇੱਕ ਵਾਕ ਕਿਹਾ, ਜਿਸ ਨੂੰ ਅੱਲਾ ਬਚਾਉਣਾ ਚਾਹੇ ਉਸ ਨੂੰ ਕੋਈ ਮਾਰ ਨਹੀਂ ਸਕਦਾ। ਕੁਝ ਹੀ ਦੇਰ ਵਿੱਚ ਬੱਚੇ ਨੇ ਅੱਖਾਂ ਖੋਲ੍ਹੀਆਂ, ਉਸ ਦਾ ਚਿਹਰਾ ਖਿਲ ਉੱਠਿਆ ਅਤੇ ਉਹ ਖੇਡਣ ਲੱਗ ਪਿਆ। ਮਾਂ ਖੁਸ਼ੀ ਨਾਲ ਝੂਮ ਉੱਠੀ ਅਤੇ ਆਖਣ ਲੱਗੀ, ਇਸ ਅੱਲਾ ਦੇ ਨੇਕ ਬੰਦੇ ਨੇ ਮੇਰੇ ਬੱਚੇ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ। ਪਰ ਮੁਰੀਦ ਨੇ ਫਿਰ ਵੀ ਵਾਹ ਵਾਹੀ ਨਹੀਂ ਲਈ। ਉਹ ਕਹਿਣ ਲੱਗਾ, ਨਹੀਂ, ਮੈਂ ਕੁਝ ਨਹੀਂ ਹਾਂ, ਇਹ ਸਭ ਕੁਝ ਅੱਲਾ ਦੀ ਰਹਿਮਤ ਹੈ। ਵਕਤ ਲੰਘਦਾ ਗਿਆ ਅਤੇ ਮੁਰੀਦ ਹੁਣ ਬੁੱਢਾ ਹੋ ਗਿਆ। ਹੁਣ ਉਹ ਪਹਿਲਾਂ ਵਾਂਗ ਤਾਕਤਵਰ ਨਹੀਂ ਸੀ, ਪਰ ਉਸ ਦੀ ਇਬਾਦਤ ਅਤੇ ਸੇਵਾ ਦਾ ਜਜ਼ਬਾ ਉਹੋ ਜਿਹਾ ਹੀ ਰਿਹਾ।
ਇੱਕ ਦਿਨ ਉਸ ਨੇ ਆਪਣੇ ਸ਼ਾਗਿਰਦਾਂ ਨੂੰ ਬੁਲਾਇਆ ਅਤੇ ਆਖਿਆ, ਹੁਣ ਮੇਰਾ ਸਫ਼ਰ ਪੂਰਾ ਹੋ ਗਿਆ ਹੈ। ਮੈਂ ਜਲਦ ਹੀ ਆਪਣੇ ਅਸਲ ਮਾਲਕ ਨਾਲ ਮਿਲਣ ਜਾ ਰਿਹਾ ਹਾਂ। ਪਰ ਯਾਦ ਰੱਖਣਾ, ਜੇ ਤੁਸੀਂ ਸੱਚਮੁੱਚ ਅੱਲਾ ਦੇ ਨੇੜੇ ਜਾਣਾ ਚਾਹੁੰਦੇ ਹੋ ਤਾਂ ਸਿਰਫ ਇਬਾਦਤ ਨਹੀਂ ਕਰਨੀ। ਵਾਸਤਵਿਕ ਅਤੇ ਸੱਚੀ ਇਬਾਦਤ ਤਾਂ ਉਹ ਹੈ ਜਦੋਂ ਤੂੰ ਉਸ ਦੇ ਬੰਦੇ ਦੀ ਸੇਵਾ ਕਰਦਾ ਹੈ। ਕੁਝ ਹੀ ਦਿਨਾਂ ਵਿੱਚ ਉਹ ਅੱਲਾ ਨੂੰ ਪਿਆਰਾ ਹੋ ਗਿਆ। ਉਸ ਦੀ ਮੌਤ ਤੋਂ ਬਾਅਦ ਵੀ ਕਰਾਮਾਤ ਹੋਈ। ਜਦੋਂ ਉਸ ਨੂੰ ਦਫਨਾਇਆ ਗਿਆ, ਉਸ ਦੀ ਕਬਰ ਤੋਂ ਇੱਕ ਅਜੀਬ ਖੁਸ਼ਬੂ ਆਉਣ ਲੱਗੀ। ਲੋਕਾਂ ਨੇ ਦੇਖਿਆ ਕਿ ਕਬਰ ਦੇ ਕੋਲ ਇੱਕ ਹਰਾ ਭਰਾ ਬੂਟਾ ਉੱਗ ਆਇਆ ਹੈ, ਜਦ ਕਿ ਉੱਥੇ ਪਹਿਲਾਂ ਕਦੇ ਕੁਝ ਨਹੀਂ ਉੱਗਦਾ ਸੀ। ਪਿੰਡ ਦੇ ਲੋਕਾਂ ਨੇ ਕਿਹਾ, ਇਹੀ ਤਾਂ ਸੱਚੇ ਵਲੀ ਦੀ ਨਿਸ਼ਾਨੀ ਹੈ। ਹੌਲੀ-ਹੌਲੀ ਉਸ ਦੀ ਕਬਰ ਇੱਕ ਦਰਗਾਹ ਬਣ ਗਈ। ਪਰ ਉਸ ਨੇ ਜੋ ਸਭ ਤੋਂ ਵੱਡਾ ਸਬਕ ਦਿੱਤਾ ਸੀ, ਉਹ ਇਹ ਸੀ ਕਿ ਇਨਸਾਨ ਦੀ ਸਭ ਤੋਂ ਵੱਡੀ ਪਹਿਚਾਣ ਉਸ ਦੀ ਇਬਾਦਤ ਨਾਲ ਨਹੀਂ, ਸਗੋਂ ਉਸ ਦੀ ਨੇਕ ਦਿਲੀ ਅਤੇ ਹੋਰਾਂ ਦੀ ਸੇਵਾ ਨਾਲ ਹੁੰਦੀ ਹੈ। ਮੁਰੀਦ ਦੀ ਵਫਾਤ ਤੋਂ ਬਾਅਦ ਵੀ ਉਸ ਦੇ ਨੇਕ ਅਮਲਾਂ ਦੀ ਰੋਸ਼ਨੀ ਨਹੀਂ ਬੁਝੀ। ਪਿੰਡ ਦੇ ਲੋਕ ਉਸ ਦੀ ਦਰਗਾਹ ਤੇ ਜਾਂਦੇ, ਉੱਥੇ ਦੁਆ ਕਰਦੇ ਅਤੇ ਉਸ ਦੀਆਂ ਦੱਸੀਆਂ ਸਿੱਖਿਆਵਾਂ ਤੇ ਅਮਲ ਕਰਨ ਦੀ ਕੋਸ਼ਿਸ਼ ਕਰਦੇ। ਪਰ ਵਕਤ ਦੇ ਨਾਲ ਕੁਝ ਲੋਕ ਉਸ ਦੀ ਤਾਲੀਮ ਨੂੰ ਭੁੱਲਣ ਲੱਗ ਪਏ ਅਤੇ ਸਿਰਫ ਉਸ ਦੀ ਦਰਗਾਹ ਤੇ ਹਾਜ਼ਰੀ ਲਗਵਾਉਣ ਨੂੰ ਹੀ ਇਬਾਦਤ ਸਮਝਣ ਲੱਗ ਪਏ। peer baba ਹਾਲੇ ਵੀ ਜਿੰਦਾ ਸਨ। ਉਹਨਾਂ ਨੇ ਵੇਖਿਆ ਕਿ ਲੋਕ ਵਲੀ ਦੀ ਅਸਲ ਰਾਹ ਤੋਂ ਭਟਕ ਰਹੇ ਹਨ। ਉਹ ਦਰਗਾਹ ਤੇ ਜਾ ਕੇ ਮੰਨਤਾਂ ਮੰਗਦੇ, ਪਰ ਆਪਣੇ ਦਿਲਾਂ ਤੋਂ ਨੇਕੀ ਅਤੇ ਸੇਵਾ ਨੂੰ ਦੂਰ ਕਰ ਲੈਂਦੇ। ਇੱਕ ਦਿਨ peer baba ਨੇ ਸਭ ਨੂੰ ਇਕੱਠਾ ਕੀਤਾ ਅਤੇ ਆਖਿਆ ਕਿ ਉਹ ਵਲੀ ਇਹੀ ਚਾਹੁੰਦਾ ਸੀ ਕਿ ਤੁਸੀਂ ਸਿਰਫ ਉਸ ਦੀ ਕਬਰ ਤੇ ਫੁੱਲ ਚੜਾਓ, ਜਾਂ ਉਹ ਇਹ ਚਾਹੁੰਦਾ ਸੀ ਕਿ ਤੁਸੀਂ ਉਸ ਦੀ ਤਾਲੀਮ ਤੇ ਅਮਲ ਕਰੋ? ਲੋਕ ਚੁੱਪ ਹੋ ਗਏ। peer baba ਨੇ ਫਿਰ ਕਿਹਾ, ਯਾਦ ਰੱਖੋ, ਕਿਸੇ ਵੀ ਵਲੀ ਦੀ ਅਸਲ ਯਾਦਗਾਰੀ ਉਸ ਦੀ ਦਰਗਾਹ ਨਹੀਂ ਹੁੰਦੀ, ਸਗੋਂ ਉਹ ਨੇਕ ਬਾਤਾਂ ਅਤੇ ਚੰਗੇ ਅਮਲ ਹੁੰਦੇ ਹਨ ਜੋ ਉਹ ਤੁਹਾਨੂੰ ਸਿਖਾ ਗਿਆ। ਜੇ ਤੁਸੀਂ ਸੱਚਮੁੱਚ ਉਸ ਦਾ ਆਦਰ ਕਰਨਾ ਚਾਹੁੰਦੇ ਹੋ ਤਾਂ ਗਰੀਬਾਂ ਦੀ ਮਦਦ ਕਰੋ, ਸੱਚ ਬੋਲੋ ਅਤੇ ਅੱਲਾਹ ਤੇ ਭਰੋਸਾ ਰੱਖੋ। ਇਹ ਸੁਣ ਕੇ ਬਹੁਤ ਸਾਰਿਆਂ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹਨਾਂ ਨੇ ਦਰਗਾਹ ਤੇ ਜਾਣ ਦੇ ਨਾਲ-ਨਾਲ ਲੋਕਾਂ ਦੀ ਸੇਵਾ ਕਰਨ ਦੀ ਵੀ ਸਹੁੰ ਖਾਧੀ। ਨਵੀਂ ਪੀੜ੍ਹੀ ਵਿੱਚ ਰੋਸ਼ਨੀ ਦੀ ਲੋਅ ਜਗੀ। ਹੁਣ ਪਿੰਡ ਵਿੱਚ ਮੁਰੀਦ ਦੇ ਕਈ ਸ਼ਾਗਿਰਦ ਸਨ। ਉਹ ਉਸ ਦੀ ਤਾਲੀਮ ਨੂੰ ਅੱਗੇ ਵਧਾਉਣ ਲੱਗ ਪਏ। ਉਹ ਗਰੀਬਾਂ ਲਈ ਲੰਗਰ ਚਲਾਉਂਦੇ, ਬਿਮਾਰਾਂ ਦੀ ਸੇਵਾ ਕਰਦੇ ਅਤੇ ਅੱਲਾ ਦੀ ਇਬਾਦਤ ਦੇ ਨਾਲ-ਨਾਲ ਇਨਸਾਨੀਅਤ ਦੀ ਸੇਵਾ ਨੂੰ ਸਭ ਤੋਂ ਵੱਡਾ ਫਰਜ਼ ਸਮਝਣ ਲੱਗ ਪਏ। ਹੌਲੇ-ਹੌਲੇ ਇਹ ਨੇਕ ਕੰਮ ਆਸ-ਪਾਸ ਦੇ ਪਿੰਡਾਂ ਤੱਕ ਵੀ ਫੈਲ ਗਿਆ। ਹੁਣ ਲੋਕ ਸਿਰਫ ਦਰਗਾਹ ਤੇ ਨਹੀਂ ਆਉਂਦੇ, ਸਗੋਂ ਪਿੰਡ ਵਿੱਚ ਰਹਿ ਕੇ ਗਰੀਬਾਂ ਤੇ ਲੋੜਵੰਦਾਂ ਦੀ ਮਦਦ ਵੀ ਕਰਦੇ।
ਉਸ ਵਲੀ ਦੀ ਸਭ ਤੋਂ ਵੱਡੀ ਕਰਾਮਾਤ ਇਹ ਸੀ ਕਿ ਉਸ ਦੀ ਦਿੱਤੀ ਹੋਈ ਤਾਲੀਮ ਕਦੇ ਖਤਮ ਨਹੀਂ ਹੋਈ। ਸਦੀਆਂ ਲੰਘ ਗਈਆਂ, ਪਰ ਹਰ ਦੌਰ ਵਿੱਚ ਕੋਈ ਨਾ ਕੋਈ ਐਸਾ ਇਨਸਾਨ ਪੈਦਾ ਹੁੰਦਾ ਰਿਹਾ ਜੋ ਉਸ ਦੇ ਰਾਹ ਤੇ ਚੱਲ ਕੇ ਇਨਸਾਨੀਅਤ ਦੀ ਸੇਵਾ ਕਰਦਾ ਰਿਹਾ ਅਤੇ ਇਹ ਸਿਲਸਿਲਾ ਅੱਜ ਤੱਕ ਜਾਰੀ ਹੈ। ਵਲੀ ਦੇ ਅਮਲ ਅਤੇ ਉਸ ਦੀ ਤਾਲੀਮ ਤੋਂ ਜੋ ਨੇਕੀਆਂ ਦੀ ਲੜੀ ਚੱਲੀ ਸੀ, ਉਸ ਕਰਕੇ ਹੁਣ ਪਿੰਡ ਵਿੱਚ ਹਰ ਕੋਈ ਗਰੀਬਾਂ ਦੀ ਮਦਦ ਕਰਨ, ਬਿਮਾਰਾਂ ਦੀ ਦੇਖਭਾਲ ਕਰਨ ਅਤੇ ਸੱਚਾਈ ਦੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਜਿਵੇਂ ਵਕਤ ਲੰਘਦਾ ਗਿਆ, ਤਿਵੇਂ ਤਿਵੇਂ ਕੁਝ ਲੋਕ ਫਿਰ ਤੋਂ ਲਾਲਚ, ਹੰਕਾਰ ਅਤੇ ਦੁਨੀਆ ਦੀ ਮੁਹੱਬਤ ਵਿੱਚ ਫਸਣ ਲੱਗ ਪਏ। ਪਿੰਡ ਵਿੱਚ ਫੁੱਟ ਪੈਣ ਲੱਗ ਪਈ। ਪਿੰਡ ਦੇ ਲੋਕ ਆਪਸ ਵਿੱਚ ਝਗੜਨ ਲੱਗ ਪਏ। ਕਿਸੇ ਨੇ ਕਿਹਾ, ਅਸੀਂ ਹਾਂ ਅਸਲੀ ਮੁਰੀਦ, ਸਾਡੀ ਗੱਲ ਹੀ ਠੀਕ ਹੈ। ਦੂਜਿਆਂ ਨੇ ਕਿਹਾ, ਨਹੀਂ, ਅਸੀਂ ਸੱਚੇ ਵਲੀ ਦੇ ਰਸਤੇ ਤੇ ਹਾਂ, ਤੁਸੀਂ ਗਲਤ ਹੋ। ਇਹ ਫੁੱਟ ਦੇਖ ਕੇ peer baba ਬਹੁਤ ਦੁਖੀ ਹੋਏ। ਉਹਨਾਂ ਨੇ ਪਿੰਡ ਦੇ ਲੋਕਾਂ ਨੂੰ ਬੁਲਾਇਆ ਅਤੇ ਆਖਿਆ, ਕੀ ਤੁਸੀਂ ਇਹੀ ਸਿੱਖਿਆ ਸੀ? ਕੀ ਸਾਡੇ ਮੁਰੀਦ ਨੇ ਤੁਹਾਨੂੰ ਇਹੀ ਸਿਖਾਇਆ ਸੀ ਕਿ ਤੁਸੀਂ ਆਪਸ ਵਿੱਚ ਝਗੜੋ ਅਤੇ ਖੁਦ ਨੂੰ ਦੂਜਿਆਂ ਤੋਂ ਵਧੀਆ ਸਮਝੋ? ਲੋਕਾਂ ਨੂੰ ਸ਼ਰਮ ਆਈ। peer baba ਨੇ ਫਿਰ ਕਿਹਾ, ਯਾਦ ਰੱਖੋ, ਅਸਲ ਇਬਾਦਤ ਸਿਰਫ ਨਮਾਜ਼, ਰੋਜ਼ਾ ਜਾਂ ਦਰਗਾਹ ਤੇ ਜਾਣ ਵਿੱਚ ਨਹੀਂ, ਸਗੋਂ ਇੱਕ ਦੂਜੇ ਨਾਲ ਮੁਹੱਬਤ ਅਤੇ ਇਨਸਾਨੀਅਤ ਨਾਲ ਪੇਸ਼ ਆਉਣ ਵਿੱਚ ਹੈ। ਜੇ ਤੁਸੀਂ ਸੱਚਮੁੱਚ ਵਲੀ ਦੇ ਚਾਹਣ ਵਾਲੇ ਹੋ ਤਾਂ ਇੱਕ ਦੂਜੇ ਨਾਲ ਨਫ਼ਰਤ ਨਾ ਕਰੋ, ਸਗੋਂ ਮੁਹੱਬਤ ਅਤੇ ਪਿਆਰ ਦਾ ਪੈਗਾਮ ਫੈਲਾਓ। ਲੋਕਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਹਨਾਂ ਨੇ ਫਿਰ ਤੋਂ ਏਕਤਾ ਅਤੇ ਭਾਈਚਾਰੇ ਦਾ ਪੈਗਾਮ ਫੈਲਾਉਣ ਦੀ ਸਹੁੰ ਖਾਧੀ। peer baba ਹੁਣ ਬੁੱਢੇ ਹੋ ਚੁੱਕੇ ਸਨ। ਇੱਕ ਦਿਨ ਉਹਨਾਂ ਨੇ ਆਪਣੇ ਸ਼ਾਗਿਰਦਾਂ ਨੂੰ ਬੁਲਾਇਆ ਅਤੇ ਆਖਿਆ, ਮੇਰਾ ਵੀ ਸਮਾਂ ਨੇੜੇ ਆ ਗਿਆ ਹੈ, ਪਰ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀ ਆਖਰੀ ਨਸੀਹਤ ਦੇਣਾ ਚਾਹੁੰਦਾ ਹਾਂ। ਲੋਕ ਧਿਆਨ ਨਾਲ ਉਹਨਾਂ ਦੀ ਗੱਲ ਸੁਣਨ ਲੱਗੇ। ਉਹਨਾਂ ਨੇ ਕਿਹਾ, ਜੇ ਤੁਸੀਂ ਸੱਚਮੁੱਚ ਅੱਲਾ ਦੇ ਕਰੀਬ ਜਾਣਾ ਚਾਹੁੰਦੇ ਹੋ ਤਾਂ ਇਹ ਯਾਦ ਰੱਖੋ ਕਿ ਇਸ ਦੁਨੀਆ ਵਿੱਚ ਕੁਝ ਵੀ ਤੁਹਾਡਾ ਨਹੀਂ ਹੈ, ਨਾ ਹੀ ਦੌਲਤ, ਨਾ ਹੀ ਇੱਜ਼ਤ, ਨਾ ਹੀ ਤੁਹਾਡਾ ਮਕਾਨ, ਨਾ ਹੀ ਤੁਹਾਡਾ ਨਾਮ। ਜੋ ਕੁਝ ਵੀ ਹੈ ਉਹ ਸਿਰਫ ਅੱਲਾ ਦਾ ਹੈ, ਉਸ ਰੱਬ ਦਾ ਹੈ। ਇਹ ਗੱਲ ਸੁਣ ਕੇ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਅੱਗੇ ਕਿਹਾ, ਇਸ ਲਈ ਹਮੇਸ਼ਾ ਨੇਕ ਬਣੇ ਰਹੋ, ਸਬਰ ਕਰੋ ਅਤੇ ਅੱਲਾ ਦੇ ਬੰਦਿਆਂ ਦੀ ਮਦਦ ਕਰੋ। ਇਹੀ ਅਸਲ ਇਬਾਦਤ ਹੈ। ਇਹ ਕਹਿ ਕੇ ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਥੋੜੀ ਦੇਰ ਵਿੱਚ ਹੀ ਉਹਨਾਂ ਦਾ ਵੀ ਇੰਤਕਾਲ ਹੋ ਗਿਆ। peer baba ਤੇ ਉਹਨਾਂ ਦੇ ਮੁਰੀਦ ਦੀ ਤਾਲੀਮ ਕਦੇ ਵੀ ਖਤਮ ਨਹੀਂ ਹੋਈ। ਉਹਨਾਂ ਦੇ ਦਰਗਾਹਾਂ ਤੋਂ ਵੱਧ ਉਹਨਾਂ ਦੀਆਂ ਨੇਕੀਆਂ ਲੋਕਾਂ ਦੇ ਦਿਲਾਂ ਵਿੱਚ ਵਸ ਗਈਆਂ। ਜੋ ਵੀ ਉਹਨਾਂ ਦੀਆਂ ਕਹਾਣੀਆਂ ਸੁਣਦਾ, ਉਹ ਨੇਕ ਬਣਨ ਦੀ ਕੋਸ਼ਿਸ਼ ਕਰਦਾ। ਜੋ ਵੀ ਉਹਨਾਂ ਦੀਆਂ ਸਿੱਖਿਆਵਾਂ ਨੂੰ ਅਪਣਾਉਂਦਾ, ਉਸ ਦੀ ਜ਼ਿੰਦਗੀ ਵਿੱਚ ਸਕੂਨ ਆ ਜਾਂਦਾ।
ਅੱਲਾਹ ਨੇ ਉਹਨਾਂ ਦੇ ਨਾਮ ਨੂੰ ਮਿਟਣ ਨਹੀਂ ਦਿੱਤਾ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਖੁਦਾ ਲਈ ਅਤੇ ਇਨਸਾਨੀਅਤ ਲਈ ਸਮਰਪਿਤ ਕੀਤੀ ਸੀ। ਵਕਤ ਲੰਘਦਾ ਗਿਆ, ਪਰ peer baba ਤੇ ਉਹਨਾਂ ਦੇ ਮੁਰੀਦ ਦੀ ਤਾਲੀਮ ਕਦੇ ਵੀ ਖਤਮ ਨਹੀਂ ਹੋਈ। ਉਹਨਾਂ ਦੀਆਂ ਨੇਕੀਆਂ ਦਾ ਅਸਰ ਸਦੀਆਂ ਤੱਕ ਰਿਹਾ। ਜੋ ਵੀ ਉਹਨਾਂ ਦੇ ਰਸਤੇ ਤੇ ਤੁਰਦਾ, ਉਸ ਦੀ ਜ਼ਿੰਦਗੀ ਬਦਲ ਜਾਂਦੀ। ਇੱਕ ਦਿਨ ਬਹੁਤ ਸਾਲਾਂ ਬਾਅਦ ਇੱਕ ਗਰੀਬ ਫਕੀਰ ਉਸ ਪਿੰਡ ਵਿੱਚ ਆਇਆ। ਉਸ ਕੋਲ ਕੁਝ ਵੀ ਨਹੀਂ ਸੀ, ਨਾ ਰੋਟੀ, ਨਾ ਪਹਿਨਣ ਵਾਸਤੇ ਚੰਗੇ ਕੱਪੜੇ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ। ਉਸ ਨੇ ਦਰਗਾਹ ਦੇ ਬਾਹਰ ਖੜੇ ਹੋ ਕੇ ਦੁਆ ਮੰਗੀ, ਐ ਅੱਲਾ, ਮੈਨੂੰ ਕੁਝ ਨਹੀਂ ਚਾਹੀਦਾ, ਨਾ ਦੌਲਤ, ਨਾ ਇੱਜ਼ਤ, ਸਿਰਫ ਤੇਰਾ ਦੀਦਾਰ ਚਾਹੀਦਾ ਹੈ। ਉੱਥੇ ਖੜੇ ਲੋਕਾਂ ਨੂੰ ਉਸ ਫਕੀਰ ਦੀ ਹਾਲਤ ਵੇਖ ਕੇ ਤਰਸ ਆਇਆ। ਉਹਨਾਂ ਨੇ ਉਸ ਨੂੰ ਖਾਣਾ ਤੇ ਪੈਸੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਮਨਾ ਕਰ ਦਿੱਤਾ। ਲੋਕਾਂ ਨੇ ਪੁੱਛਿਆ, ਭਰਾ, ਤੂੰ ਸਾਡੇ ਤੋਂ ਕੁਝ ਵੀ ਨਹੀਂ ਲਿਆ, ਫਿਰ ਤੂੰ ਇੱਥੇ ਕਿਉਂ ਆਇਆ ਹੈ? ਉਹ ਫਕੀਰ ਮੁਸਕਰਾਇਆ ਅਤੇ ਬੋਲਿਆ, ਮੈਂ ਇੱਥੇ ਕਿਸੇ ਤੋਂ ਕੁਝ ਲੈਣ ਨਹੀਂ, ਸਗੋਂ ਦੇਣ ਆਇਆ ਹਾਂ। ਲੋਕ ਹੈਰਾਨ ਰਹਿ ਗਏ, ਦੇਣ? ਪਰ ਤੇਰੇ ਕੋਲ ਤਾਂ ਖੁਦ ਕੁਝ ਵੀ ਨਹੀਂ। ਫਕੀਰ ਨੇ ਜਵਾਬ ਦਿੱਤਾ, ਮੇਰੇ ਕੋਲ ਉਹ ਚੀਜ਼ ਹੈ ਜੋ ਸਭ ਤੋਂ ਕੀਮਤੀ ਹੈ, ਇੱਕ ਹਕੀਕਤ ਹੈ ਜੋ ਮੈਂ ਆਪਣੇ ਉਸਤਾਦ ਕੋਲੋਂ ਸਿੱਖੀ ਹੈ। ਲੋਕ ਉਤਸੁਕ ਹੋ ਗਏ, ਕਿਹੜੀ ਹਕੀਕਤ? ਫਕੀਰ ਨੇ ਕਿਹਾ, ਦੁਨੀਆ ਵਿੱਚ ਹਰ ਚੀਜ਼ ਖਤਮ ਹੋ ਜਾਂਦੀ ਹੈ, ਦੌਲਤ, ਇੱਜ਼ਤ, ਮਕਾਨ, ਇੱਥੋਂ ਤੱਕ ਕਿ ਇਨਸਾਨ ਖੁਦ ਵੀ। ਪਰ ਜੋ ਚੀਜ਼ ਕਦੇ ਖਤਮ ਨਹੀਂ ਹੁੰਦੀ, ਉਹ ਹਨ ਨੇਕੀਆਂ, ਅੱਲਾਹ ਦੇ ਬੰਦਿਆਂ ਨਾਲ ਮੁਹੱਬਤ, ਉਹਨਾਂ ਦੀ ਮਦਦ। ਇਹੀ ਅਸਲ ਇਬਾਦਤ ਹੈ। ਲੋਕਾਂ ਨੂੰ ਅਹਿਸਾਸ ਹੋਇਆ ਕਿ ਇਹ ਕੋਈ ਆਮ ਫਕੀਰ ਨਹੀਂ ਸੀ, ਇਹ ਤਾਂ ਉਸੇ ਮੁਰੀਦ ਦੀ ਤਾਲੀਮ ਦਾ ਇੱਕ ਨਵਾਂ ਰਹਿਨੁਮਾ ਸੀ ਜੋ ਦੁਨੀਆ ਨੂੰ ਫਿਰ ਤੋਂ ਉਹੀ ਪੈਗਾਮ ਦੇਣ ਆਇਆ ਸੀ। ਫਿਰ ਉਹ ਫਕੀਰ ਹੌਲੀ-ਹੌਲੀ ਦਰਗਾਹ ਵੱਲ ਤੁਰ ਪਿਆ। ਉਸਨੇ ਅੱਲਾਹ ਦਾ ਨਾਮ ਲਿਆ ਅਤੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਲੋਕਾਂ ਨੇ ਵੇਖਿਆ ਕਿ ਉਸ ਦੇ ਚਿਹਰੇ ਤੇ ਨੂਰਾਨੀ ਮੁਸਕਾਨ ਸੀ ਅਤੇ ਉਸ ਦੇ ਆਖਰੀ ਲਫ਼ਜ਼ ਸਨ, ਜਦੋਂ ਇਨਸਾਨ ਆਪਣੇ ਆਪ ਨੂੰ ਮਿਟਾ ਦਿੰਦਾ ਹੈ ਤਾਂ ਉਹ ਸਦਾ ਲਈ ਜਿੰਦਾ ਰਹਿੰਦਾ ਹੈ। ਇਹੀ ਅੱਲਾਹ ਦਾ ਸਭ ਤੋਂ ਵੱਡਾ ਇਨਾਮ ਹੈ। ਉਸ ਦਿਨ ਲੋਕਾਂ ਨੂੰ ਸਮਝ ਆ ਗਿਆ ਕਿ ਅਸਲ ਕਰਾਮਾਤ ਕਿਸੇ ਚਮਤਕਾਰ ਵਿੱਚ ਨਹੀਂ, ਸਗੋਂ ਨੇਕੀਆਂ ਦੇ ਲਗਾਤਾਰ ਸਿਲਸਿਲੇ ਵਿੱਚ ਹੁੰਦੀ ਹੈ। ਜੋ ਲੋਕ peer baba ਤੇ ਉਹਨਾਂ ਦੇ ਮੁਰੀਦ ਦੀ ਤਾਲੀਮ ਨੂੰ ਅਪਣਾਉਂਦੇ ਰਹੇ, ਉਹਨਾਂ ਦੀ ਜ਼ਿੰਦਗੀ ਬਦਲ ਗਈ। ਪਿੰਡ ਫਿਰ ਤੋਂ ਮੁਹੱਬਤ, ਭਾਈਚਾਰੇ ਅਤੇ ਨੇਕੀਆਂ ਦਾ ਗੜ੍ਹ ਬਣ ਗਿਆ ਅਤੇ ਇਸ ਤਰ੍ਹਾਂ ਇੱਕ ਵਲੀ ਵੱਲੋਂ ਦਿੱਤੀ ਗਈ ਤਾਲੀਮ ਕਦੇ ਖਤਮ ਨਾ ਹੋਈ। ਉਹ ਹਰ ਦੌਰ ਵਿੱਚ ਕਿਸੇ ਨਾ ਕਿਸੇ ਇਨਸਾਨ ਦੇ ਦਿਲ ਵਿੱਚ ਜਿੰਦਾ ਰਹੀ।
ਦੋਸਤੋ, ਇਸ ਕਹਾਣੀ ਦੀ ਅੰਤਮ ਸਿੱਖਿਆ ਇਹ ਕਿ ਅਸਲ ਕਰਾਮਾਤ ਇਹ ਹੈ, ਨੇਕੀਆਂ ਕਦੇ ਖਤਮ ਨਾ ਹੋਣ, ਸਗੋਂ ਪੀੜ੍ਹੀ ਦਰ ਪੀੜ੍ਹੀ ਚਲਦੀਆਂ ਰਹਿਣ। ਅੱਲਾਹ ਦੇ ਸਭ ਤੋਂ ਨੇੜੇ ਉਹੀ ਹੈ ਜੋ ਉਸ ਦੇ ਬੰਦਿਆਂ ਦੀ ਸੇਵਾ ਕਰਦਾ ਹੈ। ਇਨਸਾਨ ਮਰ ਜਾਂਦਾ ਹੈ, ਪਰ ਉਸ ਦੀਆਂ ਨੇਕੀਆਂ ਹਮੇਸ਼ਾ ਉਸ ਨੂੰ ਜਿੰਦਾ ਰੱਖਦੀਆਂ ਹਨ। ਜੋ ਖੁਦ ਨੂੰ ਮਿਟਾ ਦਿੰਦਾ ਹੈ, ਉਹ ਹਮੇਸ਼ਾ ਲਈ ਅਮਰ ਹੋ ਜਾਂਦਾ ਹੈ। ਉਮੀਦ ਕਰਦਾ ਹਾਂ ਦੋਸਤੋ, ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।